ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਹਰ ਰੋਜ਼ ਆਪਾਂ ਲੈ ਕੇ ਆਉਣੇ ਹੁੰਦੇ ਹਾਂ ਤੁਹਾਡੇ ਵਾਸਤੇ ਤੇ ਅੱਜ ਵੀ ਲੈ ਕੇ ਪਹੁੰਚੇ ਹਾਂ। ਸਾਰੀ ਆਪਾਂ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ ਵੇਚਣ ਵਾਸਤੇ, ਮਕਾਨ ਹੈ, ਘਰ ਹੈ ਜਾਂ ਫਿਰ ਗੱਡੀ ਆ, ਮੋਟਰਸਾਈਕਲ ਆ, ਬੁਲਟ ਆ, ਕੁਝ ਵੀ ਹੈ ਜੀ, ਤੁਸੀਂ ਐਡ ਕਰਵਾਉਣੀ ਆ, ਉੱਪਰ ਨੰਬਰ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮਸ਼ੀਨਰੀਆਂ ਦੀ। ਜਿਹੜੀ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਅੱਜ, ਆਈ ਟੈਨ ਲੈ ਕੇ ਪਹੁੰਚੇ ਆ, ਨੌ ਮਾਡਲ ਗੱਡੀ ਹੈ, ਨੱਬੇ ਪੈਸੇ ਟਾਇਰ ਪਏ ਨੇ, ਗੱਡੀ ਵਧੀਆ, ਐਨ ਓ ਸੀ ਮਿਲ ਜੂਗੀ ਤੇ ਰੇਟ ਇੱਕ ਲੱਖ ਵੀਹ ਹਜ਼ਾਰ ਰੁਪਈਆ। ਮਾਲਕ ਨੇ ਕਿਹਾ ਉੱਪਰ ਨੀਚੇ ਹੋ ਜੂਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਗੱਡੀ ਦੇ ਟਾਇਰ ਬਹੁਤ ਵਧੀਆ ਪਏ ਨੇ। ਜੇ ਆਪਾਂ ਅੰਦਰੋਂ ਗੱਲ ਕਰੀਏ, ਮੈਟਿੰਗ ਮੂਟਿੰਗ ਵਧੀਆ ਹੋਈ ਆ, ਨੁਕਸ ਕੋਈ ਨਹੀਂ, ਇੱਕ ਰੁਪਈਆ ਗੱਡੀ ਭਾਲਦੀ ਨਹੀਂ ਹੈਗੀ। ਮਾਲਕ ਨੇ ਸਾਰਾ ਟੋਟਲ ਕੰਮ ਕਰਵਾ ਰੱਖਿਆ ਗਾ, ਤੁਹਾਡੇ ਸਾਹਮਣੇ ਗੱਡੀ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਨੜਿਨਵੇਂ ਇੱਕ ਸੌ ਚੁਤਾਲੀ ਜ਼ੀਰੋ ਅਠੱਤਰ ਛੱਬੀ। ਸੈਕਿੰਡ ਜਿਹੜੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਡਿਜ਼ਾਇਰ ਆਪਣੇ ਕੋਲੇ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਗੱਡੀ ਖੜੀ ਹੈ ਫਰੀਦਕੋਟ ਏਰੀਏ 'ਚ, ਫਰੀਦਕੋਟ ਤੋਂ ਮਾਲਕ ਨੇ ਭੇਜੀ ਆ, ਦਸ ਮਾਡਲ ਗੱਡੀ ਆ, ਦੋ ਟਾਇਰ ਤਾਂ ਬਿਲਕੁਲ ਨਵੇਂ ਨੇ, ਹੁਣੇ ਪਵਾਏ ਆ ਜੀ। ਪੰਜਾਬ ਨੰਬਰ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਰੇਟ ਇੱਕ ਸੱਤਰ ਮਾਲਕ ਨੇ ਮੰਗਿਆ ਤੇ ਮਾਲਕ ਨੇ ਕਿਹਾ ਉੱਪਰ ਨੀਚੇ ਹੋ ਜਾਵੇਗਾ। ਗੱਡੀ ਖੜੀ ਆ ਫਰੀਦਕੋਟ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਗੱਡੀ ਦਾ, ਮਾਲਕ ਨੇ ਸਾਰਾ ਕੁਝ ਦੱਸਿਆ ਹੋਇਆ ਹੈ। ਤੁਸੀਂ ਗੱਡੀ ਖਰੀਦਣੀ ਹੈ, ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ ਜਾਂ ਕੋਈ ਗੱਲਬਾਤ ਕਰਨੀ ਹੋਵੇ ਪਹਿਲਾਂ ਤਾਂ ਨੰਬਰ ਨੋਟ ਕਰ ਲਓ, ਛਿਹੱਤਰ ਅੱਠ ਸੌ ਉੱਨੀ ਚੁਤਾਲੀ ਇੱਕ ਸੌ ਅਠੱਤਰ। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮੋਟਰਸਾਈਕਲ ਮਾਲਕ ਨੇ ਭੇਜਿਆ splendor ਜੀ, ਦੋ ਹਜ਼ਾਰ ਦਸ ਮਾਡਲ ਮੋਟਰਸਾਈਕਲ ਹੈ ਤੇ ਸੇਲ ਕਰਨਾ ਇਹਨਾਂ ਨੇ, ਪੂਰਾ ਮੋਡੀਫਾਈ ਕੀਤਾ ਹੋਇਆ, ਮਲੇਰਕੋਟਲੇ ਤੋਂ ਭੇਜਿਆ ਮਾਲਕ ਨੇ। ਪੈਂਤੀ ਹਜ਼ਾਰ ਮੰਗ ਹੈ, ਲੈਸ ਹੋ ਜਾਊਗਾ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ। ਵੀਡੀਓ ਦੀ ਪੂਰੀ ਗੱਲ ਆਪਾਂ ਕਰ ਲਈ, ਵੀਡੀਓ ਤੁਸੀਂ ਸਾਰੀ ਦੇਖ ਲਈ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਪਸੰਦ ਆਈ ਹੈ ਜੀ। ਜੇ ਸਾਰਿਆਂ ਨੂੰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਮਸ਼ੀਨਰੀਆਂ ਵਧੀਆ ਲੱਗੀਆਂ, ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਵੀਡੀਓ ਨੂੰ ਸਾਰੇ ਜਾਣੇ ਲਾਈਕ ਜ਼ਰੂਰ ਕਰ ਦਿਓ ਜੀ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਪਹਿਲੀ ਵਾਰ ਤੁਸੀਂ ਆਏ ਹੋ ਚੈਨਲ ਨੂੰ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੀ ਮਸ਼ੀਨਰੀ ਚਾਹੀਦੀ ਆ ਮੈਨੂੰ ਦੱਸੋ, ਕਮੈਂਟ ਕਰਕੇ ਲੈ ਕੇ ਪਹੁੰਚ ਜਾਂਗੇ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋਵੇ ਕਿਸੇ ਵੀ ਤਰ੍ਹਾਂ ਦੀ ਆਪਣੇ ਕੋਲੇ ਭੇਜੋ, ਵੀਡੀਓ ਜਾਣਕਾਰੀ ਫੋਟੋਆਂ ਜਲਦੀ ਐਡ ਲਗਾ ਦੇਵਾਂਗੇ ਆਪਾਂ।